ਮੈਂ ਕਿਤੇ ਨਹੀਂ ਗਈ, ਮੈਂ ਇੱਥੇ ਹੀ ਸੀਗੀ, ਬਟ ਕਿਸੇ ਨੇ ਮੈਨੂੰ ਕਦੇ ਯਾਦ ਹੀ ਨਹੀਂ ਕੀਤਾ।
ਹੂੰ
ਹਸ਼ਰ ਤੋਂ ਬਾਅਦ ਕਾਮਯਾਬੀ ਬਹੁਤ ਮਿਲੀ, ਬਟ ਮੁੜ ਕੇ ਕਿਸੇ ਨੇ ਕੰਮ ਹੀ ਨਹੀਂ ਦਿੱਤਾ।
ਹੂੰ ਇਹ ਇਸ
ਔਰ ਦਿੱਤਾ ਵੀ ਦਿੱਤਾ ਵੀ ਤਾਂ ਉਸ ਲੈਵਲ ਦੇ ਰੋਲ ਨਹੀਂ ਮਿਲੇ ਮੈਨੂੰ ਜਿੱਦਾਂ ਦੇ ਮੈਂ ਕਰਨਾ ਚਾਹੁੰਦੀ ਸੀਗੀ।
ਇੰਡਸਟਰੀ ਦੇ ਵਿੱਚ ਕੌਣ ਫਰੈਂਡਸ ਹੈਗੇ ਨੇ ਫੀਮੇਲ ਲੀਡ ਦੇ ਵਿੱਚ?
ਕੋਈ ਵੀ ਨਹੀਂ, ਕੋਈ ਵੀ ਨਹੀਂ।
ਕੋਈ ਵੀ ਨਹੀਂ?
ਹੁੰਦਾ ਨਹੀਂ।
ਤੁਹਾਨੂੰ ਅਹਿਸਾਸ ਹੋਇਆ ਕਦੇ ਡਾਊਨਫਾਲ ਦਾ?
ਬਹੁਤ ਵਾਰੀ।
ਹੋਇਆ।
ਉਦੋਂ ਜਦੋਂ ਮੈਂ ਰੋਈ ਪਰਮਾਤਮਾ ਦੇ ਅੱਗੇ, ਤੇ ਉਦੋਂ ਉਹਨੇ ਮੈਨੂੰ ਆਹ ਰਾਹ ਦਿਖਾਇਆ ਕਿ ਅੰਮ੍ਰਿਤ ਵੇਲੇ ਉੱਠ, ਤੈਨੂੰ ਇੱਥੋਂ ਹੀ ਸਭ ਕੁਝ ਮਿਲਣਾ ਹੈ, ਤੈਨੂੰ ਕਿਸੇ ਇਨਸਾਨ ਨੇ ਕੁਝ ਨਹੀਂ ਦੇਣਾ।
ਹੂੰ
ਬਟ ਕਹਿੰਦੇ ਨਾ ਕਿ ਇੱਕ ਜਿਹੜਾ ਵਕਤ ਹੁੰਦਾ, ਤੁਸੀਂ ਕਦੋਂ ਕਿਹਦੇ ਸਾਹਮਣੇ ਆਉਣਾ ਹੈ।
ਹੂੰ ਹੂੰ
ਤੇ ਮੈਂ ਆਲਵੇਜ਼ ਪਹਿਲਾਂ ਵੀ ਚੰਡੀਗੜ੍ਹ ਆ ਕੇ ਵਾਪਸ ਜਾਂਦੀ ਰਹੀ ਹਾਂ, ਤੇ ਇਸ ਵਾਰੀ ਕੁਝ ਇਹੋ ਜਿਹਾ ਹੋ ਗਿਆ, ਕੋਈ ਚੀਜ਼ਾਂ ਕਲਿੱਕ ਹੋ ਗਈਆਂ, ਵਾਇਰਲ ਹੋ ਗਈਆਂ, ਤੇ ਸਡਨਲੀ।
ਹੂੰ ਹੂੰ ਅੱਛਾ, ਤੁਸੀਂ ਆਉਂਦੇ ਰਹੇ ਚੰਡੀਗੜ੍ਹ ਉਦੋਂ ਤੇ ਤੁਸੀਂ ਵੈਸੇ ਬੰਬੇ ਮੂਵ ਹੋ ਗਏ?
ਬਿਲਕੁਲ ਬਿਲਕੁਲ, ਮੇਰੇ ਪੇਰੈਂਟਸ। ਹਾਂਜੀ ਹਾਂਜੀ, ਬੰਬੇ।
ਠੀਕ ਹੈ। ਤੇ ਬੰਬੇ ਕੀ ਤੁਸੀਂ ਅ, ਕਿੱਥੇ ਐਕਟਿਵ, ਹਿੰਦੀ ਫਿਲਮਾਂ ਦੇ ਵਿੱਚ ਜਾਂ ਸਾਊਥ ਦੇ ਵਿੱਚ ਵੀ ਮੈਂ ਸੁਣਿਆ ਤੁਸੀਂ?
ਦੋਨੋਂ ਜਗ੍ਹਾ, ਹਿੰਦੀ ਮੂਵੀਜ਼ 'ਚ ਵੀ ਐਂਡ ਸਾਊਥ ਵਿੱਚ ਵੀ, ਤਮਿਲ, ਤੇਲਗੂ, ਕन्ਨੜਾ।
ਹੂੰ
ਹੁਣ ਮੇਰੀਆਂ ਅ, ਤਿੰਨ ਵੈਬ ਸੀਰੀਜ਼ ਆ ਰਹੀਆਂ ਹਿੰਦੀ ਦੀਆਂ।
ਅੱਛਾ।
ਹਾਂਜੀ, Amazon Prime ਤੇ Amazon Prime ਤੇ ਆਏਗੀ। ਅ, ਹਾਂਜੀ, ਕਾਂਸ ਦੇ ਲਈ ਹੁਣੇ ਮੈਂ ਹਿੰਦੀ ਮੂਵੀ ਸਾਈਨ ਕੀਤੀ ਹੈ, ਐਂਡ ਉਸ ਤੋਂ ਬਿਨਾਂ ਦੋ ਹੋਰ ਹਿੰਦੀ ਵੈਬ ਸੀਰੀਜ਼ ਆ ਰਹੀਆਂ।
ਕਾਂਸ ਦੇ ਵਿੱਚ? ਅੱਛਾ, ਇਹ ਤਾਂ ਫਿਰ ਪ੍ਰਾਊਡ ਮੂਮੈਂਟ ਆ ਪੰਜਾਬ ਦੇ ਲਈ ਵੀ, ਤੁਹਾਡੇ ਲਈ ਵੀ।
ਬਿਲਕੁਲ ਬਿਲਕੁਲ, ਉਹਦਾ ਵੀ ਸਡਨ ਮਿਲਣਾ ਮੈਨੂੰ, and it's a short movie for twenty minutes ਜਿਹੜੀ ਮੈਂ
ਹਾਂ ਹਾਂ। ਅੱਛਾ, ਇੱਕ ਇੱਕ ਚੀਜ਼ ਥੋੜ੍ਹਾ ਜਿਹਾ ਹੋਰ ਦੱਸੀਏ ਕਿ ਤੁਸੀਂ ਉਹਦੇ ਵਿੱਚ ਵੀ ਅ, ਸੀਗੇ, ਇਹ ਇਹ ਗਲੀ ਸਰਕਾਰੀ ਹੈ, ਬਿੰਦਰਖੀਆ ਜੀ ਦੇ ਗੀਤ, ਉਹ ਕਿਹੜੇ ਕਿਹੜੇ ਸਾਲ ਦਾ ਗੀਤ ਆ?
ਟੇਢੀ ਟੇਢੀ ਤੱਕਦੀ ਤੂੰ। ਮੈਨੂੰ ਆਪ ਨਹੀਂ ਪਤਾ।
ਮੇਰੇ ਖਿਆਲ ਦੋ ਹਜ਼ਾਰ ਦਾ ਹੋਊਗਾ, ਦੋ ਹਜ਼ਾਰ ਦਾ ਹੋਊਗਾ।
ਬਹੁਤ ਛੋਟੇ, ਬਹੁਤ ਛੋਟੇ, ਯਾ ਦੋ ਹਜ਼ਾਰ ਦਾ ਹੋਏਗਾ।
ਪਹਿਲਾ ਗੀਤ ਸੀ ਤੁਹਾਡਾ?
ਨਹੀਂ, ਉਸ ਤੋਂ ਪਹਿਲਾਂ ਵੀ ਮੈਂ ਕਾਫੀ ਕੀਤੇ ਆ, ਬਟ ਉਹੀ ਨਾ ਵੀ ਜਿਹੜੇ ਗਾਣੇ ਤੋਂ ਤੁਸੀਂ ਨਜ਼ਰਾਂ ਵਿੱਚ ਆਉਣਾ।
ਅੱਛਾ। ਹੂੰ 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 ਪਹਿਲਾਂ ਤਾਂ ਐਂ ਦੱਸੋ, ਤੁਸੀਂ ਖਿਆਲ ਖੂਲ ਕਿ- ਕਿਵੇਂ ਰੱਖ ਰਹੇ ਹੋ? ਡਾਈਟੀਸ਼ੀਅਨ ਦਾ ਵੀ ਤੁਸੀਂ ਕਰਦੇ ਹੋ ਨਾਲ, ਉਹ ਫਿਰ ਪਹਿਲਾਂ ਆਪਣੇ ਤੇ ਅਪਲਾਈ ਕੀਤਾ ਸਾਰਾ ਕੁਝ?
ਬਿਲਕੁਲ।
ਹਾਂ।
ਬਿਲਕੁਲ, ਮੈਂ ਹੈਲਥ ਕੌਨਸ਼ੀਅਸ ਤਾਂ ਸ਼ੁਰੂ ਤੋਂ ਸੀਗੀ, ਕਦੇ ਮੋਟੇ ਹੋ ਗਏ, ਕਦੇ ਪਤਲੇ ਹੋ ਗਏ।
ਹੂੰ ਹੂੰ ਵੇਟ ਗੇਨ ਵੀ ਕੀਤਾ ਤੁਸੀਂ?
ਸੋ ਜਦੋਂ ਮੈਂ weight gain ਵੀ ਹੋ ਜਾਂਦਾ ਸੀ, weight lose ਵੀ ਕਰਨਾ ਪੈਂਦਾ ਅਕੋਰਡਿੰਗ ਟੂ Your characters, ਤੁਸੀਂ ਮੂਵੀ 'ਚ ਕਿੱਦਾਂ ਦਾ ਕੈਰੈਕਟਰ ਰੋਲ ਕਰ ਰਹੇ ਹੋ।
ਅੱਛਾ। ਹੂੰ
ਐਂਡ ਉਸ ਤੋਂ ਬਾਅਦ ਜਦੋਂ ਲੋਕਡਾਊਨ ਹੋਇਆ, ਉਦੋਂ ਮੈਂ U K and U S A ਤੋਂ ਸਰਟੀਫਾਈਡ ਹੋਈ, ਆਯੁਰਵੇਦਾ 'ਚ ਸਰਟੀਫਾਈਡ ਹੋਈ ਐਂਡ ਮੁੰਬਈ ਤੋਂ ਹੋਈ।
ਹੂੰ
ਐਂਡ ਉਸ ਤੋਂ ਬਾਅਦ ਮੇਰਾ ਡਾਈਟ ਦਾ ਸਿਲਸਿਲਾ ਚੱਲ ਪਿਆ, ਐਂਡ ਹੁਣ ਮੇਰੇ ਕੋਲ ਆਲ ਓਵਰ ਵਰਲਡ ਤੋਂ ਦੋ ਲੱਖ ਤੋਂ ਵੱਧ ਕਲਾਇੰਟਸ ਹੈ, ਜਿਨ੍ਹਾਂ ਦੀਆਂ ਸਾਰੀਆਂ ਪ੍ਰੋਬਲਮਸ ਮੈਂ ਘਰ ਦੀ ਡਾਈਟ ਨਾਲ ਠੀਕ।
ਦੋ ਲੱਖ ਤੋਂ ਵੱਧ। ਹੂੰ
ਬਿਲਕੁਲ, ਡਾਇਬਟੀਜ਼ ਹੋ ਗਈ, ਹਾਰਮੋਨਲ ਇੰਬੈਲੈਂਸ ਹੋ ਗਏ, ਇਰੈਗੂਲਰ ਪੀਰੀਅਡਸ, ਜਾਂ ਕਿਸੇ ਨੂੰ ਬੇਬੀ ਨਹੀਂ ਹੁੰਦਾ, ਮਤਲਬ ਦਸ ਦਸ ਸਾਲ ਪੀਸੀਓਡੀ, ਪੀਸੀਓਐਸ, ਮਤਲਬ ਕਈ ਤਾਂ ਕੇਸ ਇਹੋ ਜਿਹੇ ਜਿਨ੍ਹਾਂ ਨੂੰ ਦਸ ਸਾਲ ਤੋਂ ਬੱਚਾ ਨਹੀਂ ਸੀ ਹੋ ਰਿਹਾ, ਐਂਡ ਜਿਵੇਂ ਉਹਨਾਂ ਨੇ ਡਾਈਟ ਖਾਣੀ ਸ਼ੁਰੂ ਕੀਤੀ, ਏਜ ਰਿਵਰਸ ਕਰਦੀ ਆ ਤੁਹਾਡੀ ਨੈਚੁਰਲੀ ਬਿਨਾਂ ਕਿਸੇ ਇੰਜੈਕਸ਼ਨਸ ਤੋਂ।
ਹੂੰ ਆਈਗਾ ਪੀਸੀਓਡੀ ਬਹੁਤ ਆ। ਇਹ ਹਾਂ। ਹੂੰ ਹੂੰ ਇਹ ਬਹੁਤ ਜ਼ਰੂਰੀ ਹੈ, ਦੱਸ ਕੇ ਜਾਇਆ ਥੋੜਾ ਜਿਹਾ।
ਬਿਲਕੁਲ।
ਅੱਛਾ, ਇਹ ਫਿਰ ਬੈਲੈਂਸ ਕਿਵੇਂ ਬਣ ਪਾਉਂਦਾ? ਇੱਕ ਪਾਸੇ ਐਕਟਿੰਗ, ਉਹ ਸਟਾਰਡਮ ਵਾਲਾ ਫੀਲਡ, ਇੱਕ ਪਾਸੇ ਲੋਕਾਂ ਦੇ ਨਾਲ ਉਹਨਾਂ ਦਾ ਰੋਜ਼ ਮਰਾ ਦੀਆਂ ਗੱਲਾਂ ਸੁਣਨੀਆਂ ਕਿ ਤੁਸੀਂ ਇਹ ਖਾ ਲਓ ਜੀ, ਤੁਸੀਂ ਇਹ ਨਾ ਖਾਓ, ਜਾਂ ਟਾਈਮ ਤਾਂ ਕੱਢਣਾ ਪੈਂਦਾ ਨਾ ਸਾਰਾ ਕੁਝ।
ਟਾਈਮਿੰਗ ਟਾਈਮਿੰਗ ਇਹ ਟਾਈਮਿੰਗ ਇੱਦਾਂ ਹੁੰਦਾ ਕਿ ਮੈਨੂੰ ਥੋੜ੍ਹਾ ਜਲਦੀ ਸਵੇਰੇ ਤਿੰਨ ਵੀਹ 'ਤੇ ਉੱਠਦੀ ਹਾਂ, ਬਾਬਾ ਜੀ ਉਠਾਉਂਦੇ ਅੰਮ੍ਰਿਤ ਵੇਲੇ।
ਹੂੰ
ਸੋ ਉਸ ਤੋਂ ਬਾਅਦ ਮੇਰਾ ਪਾਠ ਕਰਨ ਤੋਂ ਬਾਅਦ ਮੈਂ ਮੇਰਾ ਕੰਮ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਐਂਡ ਕੰਟੀਨਿਊ ਮੈਂ ਰਾਤੀ ਸਾਢੇ ਅੱਠ ਨੌ ਵਜੇ ਤੱਕ ਕੰਮ ਕਰਦੀ ਹਾਂ, ਫਿਰ ਸੋ ਜਾਂਦੀ ਹਾਂ, ਜਲਦੀ ਸੌਂਦੀ ਹਾਂ।
ਤੁਸੀਂ ਗੁਰਲੀਨ ਜੇ ਮੈਂ ਸ਼ੁਰੂਆਤ ਕਰਾਂ, ਜੇ ਉੱਥੋਂ ਹੀ ਆਪਾਂ ਮੰਨ ਲਈਏ ਬਿੰਦ ਰਖੀਆ ਜੀ ਦਾ ਇਹ ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਤੁਸੀਂ ਉਹਦੇ ਵਿੱਚ ਸੀਗੇ, ਔਰ ਉਸ ਤੋਂ ਬਾਅਦ ਜੇ ਆਪਾਂ ਹੋਰ ਇੱਕ ਪੀਕ ਦੀ ਗੱਲ ਕਰੀਏ ਤਾਂ ਹਸ਼ਰ ਦੇ ਵਿੱਚ ਬਹੁਤ ਵੱਡੀ ਇੱਕ ਪੀਕ ਸੀ। ਉਸ ਤੋਂ ਬਾਅਦ ਜਿਹੜਾ ਇੱਕ ਗੈਪ ਆ ਜਾਂਦਾ, ਚਲੋ ਕਹਿਣ ਨੂੰ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਆਪ ਬਿਜ਼ੀ ਸੀ ਜਾਂ ਜੇ ਉਹ, ਪਰ ਉਹ ਜਦੋਂ ਸਟਾਰਡਮ ਤੋਂ ਥੋੜ੍ਹਾ ਜਿਹਾ ਦੂਰ ਹੁੰਦੇ ਹੋ, ਉਹ ਫਰਸਟ੍ਰੇਸ਼ਨ ਕਦੇ ਆਈ, ਕਦੇ ਲੋ ਫੀਲ ਕੀਤਾ ਲਾਈਫ ਦੇ ਵਿੱਚ, ਜਦੋਂ ਇੰਨਾ ਜ਼ਿਆਦਾ ਤੁਹਾਨੂੰ ਫੁਟੇਜ ਮਿਲੀ ਹੋਵੇ, ਤੁਸੀਂ ਟਾਕ ਆਫ the town ਹੋਵੋ, ਇੰਡਸਟਰੀ ਦੇ ਵਿੱਚ ਵੀ ਗੱਲਾਂ ਹੁੰਦੀਆਂ ਹੋਣਗੀਆਂ ਜਾਂ ਹਰ ਪਾਸੇ ਤੁਹਾਨੂੰ ਲੋਕ ਚਾਹੁੰਦੇ ਹੋਣ, ਉਹ ਤੁਸੀਂ ਵੱਡੇ ਵੱਡੇ ਸ਼ੋਜ਼ 'ਤੇ ਜਾ ਰਹੇ ਹੋ, ਉਸ ਤੋਂ ਬਾਅਦ ਇੱਕਦਮ ਇੰਨਾ ਇੱਕ ਗੈਪ ਆ ਜਾਣਾ, ਉਹ ਕਿਵੇਂ ਦਾ ਦੌਰ ਸੀ?
ਨਹੀਂ ਹੁੰਦਾ ਐਕਚੁਅਲੀ ਪੰਜਾਬੀ ਫਿਲਮ ਇੰਡਸਟਰੀ 'ਚ ਹੀ ਗੈਪ ਆਇਆ।
ਹੂੰ
ਉਸ ਤੋਂ ਬਾਅਦ ਮੈਂ ਹਿੰਦੀ ਕੰਟੀਨਿਊ ਕਰਦੀ ਰਹੀ, ਸਾਊਥ ਕੰਟੀਨਿਊ ਕਰਦੀ ਰਹੀ, ਇੱਕ ਤੋਂ ਇੱਕ ਲੈਂਗੁਏਜਸ ਚੇਂਜ ਕਰਦੀ ਰਹੀ, ਬਟ ਹਸ਼ਰ ਤੋਂ ਬਾਅਦ ਕਾਮਯਾਬੀ ਬਹੁਤ ਮਿਲੀ, ਬਟ ਮੁੜ ਕੇ ਕਿਸੇ ਨੇ ਕੰਮ ਹੀ ਨਹੀਂ ਦਿੱਤਾ।
ਹੂੰ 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 ਇਹ ਇਸ
ਔਰ ਦਿੱਤਾ ਵੀ ਦਿੱਤਾ ਵੀ ਤਾਂ ਉਸ ਲੈਵਲ ਦੇ ਰੋਲ ਨਹੀਂ ਮਿਲੇ ਮੈਨੂੰ ਜਿੱਦਾਂ ਦੇ ਮੈਂ ਕਰਨਾ ਚਾਹੁੰਦੀ ਸੀਗੀ।
ਹੂੰ
ਸੋ ਇਹ ਜਿਹੜਾ ਬ੍ਰੇਕ ਆਇਆ, ਇਹ ਮੇਰੀ ਚੁਆਇਸ ਨਹੀਂ ਸੀਗੀ। ਕਈ ਵਾਰੀ ਇੱਦਾਂ ਵੀ ਹੁੰਦਾ, ਤੁਸੀਂ ਕਰਨਾ ਚਾਹੁੰਦੇ ਹੋ, ਬਹੁਤ ਵਧੀਆ ਕੰਮ ਕਰਨਾ ਚਾਹੁੰਦੇ ਹੋ, ਬਟ ਉਸ ਮੁਤਾਬਿਕ ਤੁਹਾਨੂੰ ਕੰਮ ਮਿਲਦਾ ਨਹੀਂ ਤੇ ਤੁਸੀਂ ਫਿਰ ਕੰਪਰੋਮਾਈਜ਼ ਵੀ ਨਹੀਂ ਕਰ ਸਕਦੇ।
ਹੂੰ ਹੂੰ
ਮੰਨ ਲਓ ਤੁਸੀਂ ਅੱਜ ਇੱਕ ਲੈਵਲ 'ਤੇ ਕੰਮ ਕਰ ਰਹੇ ਹੋ, ਉਹ ਤੋਂ ਨੀਚੇ ਤਾਂ ਨਹੀਂ ਨਾ ਕੰਮ ਕਰੋਗੇ।
ਹੂੰ ਹੂੰ
ਜਾਂ ਤਾਂ ਉਹ ਲੈਵਲ ਹੋਵੇ ਜਾਂ ਉਸ ਤੋਂ ਉੱਪਰ ਦਾ ਲੈਵਲ ਹੋਵੇ। ਸੋ ਉਸ ਤੋਂ ਉੱਪਰ ਦੇ ਲੈਵਲ ਨਹੀਂ ਆਇਆ, ਉਹਦੇ ਬਰਾਬਰ ਦਾ ਲੈਵਲ ਵੀ ਕੰਮ ਨਹੀਂ ਆਇਆ। ਸੋ ਮੈਨੂੰ ਲੱਗਿਆ ਕਿ ਬੈਟਰ ਹੈ ਮੈਂ ਆਪਣਾ ਜਿੱਥੇ ਕਰ ਰਹੀ ਹਾਂ ਉੱਥੇ ਕਰਾਂ। ਐਂਡ ਸਹੀ ਮਾਇਨੇ ਵਿੱਚ ਕਵਾਂ ਤੇ ਮੈਨੂੰ ਉਹੋ ਜਿਹੇ ਲੋਕਾਂ ਨੇ ਦੁਬਾਰਾ ਕੰਟੈਕਟ ਵੀ ਨਹੀਂ ਕੀਤਾ। ਉਹਨਾਂ ਨੂੰ ਲੱਗਿਆ ਸ਼ਾਇਦ ਗੁਰਲੀਨ ਬੰਬੇ ਰਹਿੰਦੀ ਹੈ ਜਾਂ ਪੰਜਾਬ 'ਚ ਆਏਗੀ ਨਹੀਂ ਆਏਗੀ। ਔਰ ਤੇ ਹੁਣ ਕਾਫੀ ਫਿਲਮ ਇੰਡਸਟਰੀ ਚੇਂਜ ਵੀ ਹੋ ਗਈ ਉਸ ਤੋਂ ਬਾਅਦ।
ਹੂੰ ਉਸ ਤੋਂ ਬਾਅਦ ਬਹੁਤ ਚੀਜ਼ਾਂ ਬਦਲ ਗਈਆਂ।
ਹਾਂਜੀ, ਕਾਫੀ ਕੁਝ। ਨਹੀਂ, ਮੇਰੀ ਅੱਜ ਦੇ ਰਾਂਝੇ ਆਈ ਸੀਗੀ ਮਨਮੋਹਨ ਸਿੰਘ ਜੀ ਦੇ ਨਾਲ, ਐਂਡ ਕਬੱਡੀ ਇੱਕ ਮੁਹੱਬਤ, ਬਿਲਕੁਲ ਉਹਨਾਂ ਦੇ ਨਾਲ।
ਹੂੰ ਹੂੰ ਹਾਂਜੀ, ਬਹੁਤ ਬਹੁਤ ਵੱਡਾ ਨਾਮ ਮਨ- ਮਨਮੋਹਨ ਸਿੰਘ। ਮੈਨੂੰ ਲੱਗਦਾ ਕਿ ਜੇ ਪੰਜਾਬੀ ਫਿਲਮਾਂ ਰਿਵਾਈਵ ਹੋਈਆਂ ਤਾਂ ਉਹਨਾਂ ਨੇ ਕੀਤੀਆਂ, ਉਹਨਾਂ ਨੂੰ ਕ੍ਰੈਡਿਟ ਜਾਂਦਾ ਇਸ ਚੀਜ਼ ਦਾ।
ਬਿਲਕੁਲ ਬਿਲਕੁਲ, ਹਾਂਜੀ, ਮਾਨ ਜੀ ਦੇ ਨਾਲ ਅ, ਅੱਜ ਦੇ ਰਾਂਝੇ ਆਈ, then ਉਸ ਤੋਂ ਬਾਅਦ ਆਗੇ ਮੁੰਡੇ ਯੂਕੇ ਦੇ 'ਚ ਮੈਂ ਗੈਸਟ ਅਪੀਅਰੈਂਸ ਕੀਤਾ ਸੀਗਾ।
ਹੂੰ ਹੂੰ ਹਾਂਜੀ।
ਹੁਣ ਗੁਰਮੁਖ ਆਈ ਸੀਗੀ। ਸੋ ਆਉਂਦੀ ਰਹੀਆਂ ਵਿੱਚ ਵਿੱਚ, ਬਟ ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਸਾਰੀਆਂ ਫਿਲਮਾਂ ਨੂੰ ਓਡੀ ਕਾਮਯਾਬੀ ਨਹੀਂ ਮਿਲੀ ਜਿੰਨੀ ਹਸ਼ਰ ਨੂੰ ਮਿਲੀ।
ਹੂੰ ਹੂੰ ਹੂੰ
ਇਸ ਕਰਕੇ ਸ਼ਾਇਦ ਲੋਕਾਂ ਦੀਆਂ ਨਜ਼ਰਾਂ 'ਚ ਨਹੀਂ ਆ ਪਾਈ ਦੁਬਾਰਾ।
ਇੱਕ ਇਹ ਇਹ ਵੀ ਚੀਜ਼ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਵੀ ਹੁਣ ਜਿਹੜਾ ਇੰਡਸਟਰੀ ਦੇ ਉੱਤੇ ਕੁਛ ਕੁ ਜਿਹੜੇ ਲੋਕ ਨੇ ਉਹ ਰੂਲ ਕਰਦੇ ਨੇ, ਤਾਂ ਉਹੀ ਉਹੀ ਆਰਟਿਸਟ ਰਿਪੀਟ ਹੋ ਰਹੇ ਨੇ?
ਬਿਲਕੁਲ, ਜਿਵੇਂ ਹੁਣ ਦੇਖਣ ਨੂੰ ਮਿਲ ਰਿਹਾ ਕਿ ਲੌਬੀਜ਼ ਬਣ ਗਈਆਂ, ਉਹੀ ਪ੍ਰੋਡਕਸ਼ਨ ਹਾਊਸ ਹੈ, ਉਹੀ ਹੀਰੋ ਹੀਰੋਇਨਸ ਹੋਣਗੇ, ਉਹੀ ਕਹਾਣੀ ਹੋਏਗੀ, ਉਹੀ ਡਾਇਰੈਕਟਰ ਹੋਏਗਾ।
ਹੈਗਾ ਇਹ? ਹਾਂਜੀ। ਹੂੰ ਹੂੰ
ਸੋ ਜਿਹਨੂੰ ਜਿਵੇਂ ਲੱਗਦਾ ਕਿ ਨਹੀਂ ਯਾਰ, ਸਾਡੀ ਗਰੁੱਪਿਜ਼ਮ ਹੈ, ਅਸੀਂ ਇੱਦਾਂ ਕੰਮ ਕਰਨਾ, ਅਗਰ ਉਹਨਾਂ ਦਾ ਵਧੀਆ ਚੱਲ ਰਿਹਾ, it's good.
ਹੂੰ ਇੱਕ ਇੱਕ ਗੁਰਲੀਨ, ਜਿਹੜੀ ਪੰਜਾਬੀ ਫਿਲਮ ਇੰਡਸਟਰੀ ਆ ਤਾਂ ਇਹਨੂੰ ਜਾਂ ਮਾਡਲਿੰਗ ਵਾਲਾ ਫੀਲਡ ਆ, ਇਹਨੂੰ ਬੜਾ ਇਸ ਚੀਜ਼ ਨਾਲ ਵੀ ਜੋੜ ਕੇ ਦੇਖਿਆ ਜਾਂਦਾ ਕਿ ਐਕਸਪਲੋਇਟੇਸ਼ਨ ਬਹੁਤ ਆ ਕੁੜੀਆਂ ਲਈ, ਕਾਸਟਿੰਗ ਕਾਊਚ ਬੰਬੇ ਵਾਲੇ ਪਾਸੇ ਕਹਿ ਦਿੰਦੇ ਆ। ਤੁਸੀਂ ਬਹੁਤ ਲੰਮਾ ਸਮਾਂ ਦੇ ਇਸ ਫੀਲਡ ਦੇ ਵਿੱਚੋਂ ਤੁਸੀਂ ਨੇੜਿਓਂ ਇਹ ਚੀਜ਼ਾਂ ਦੇਖੀਆਂ, ਇਹ ਹੈ ਨੇ ਕਿ ਸਿਰਫ ਗੱਲਾਂ ਬਣਾਈਆਂ ਗਈਆਂ ਨੇ, ਬਦਨਾਮ ਕੀਤਾ ਗਿਆ ਜਾਂ ਕੁਛ, ਕਦੇ ਤੁਸੀਂ ਇਹ ਚੀਜ਼ ਮਹਿਸੂਸ ਕੀਤੀ ਹੋਵੇ?
ਨਹੀਂ, ਇਹ ਮੈਨੂੰ ਨਹੀਂ ਕਦੀ ਇੱਦਾਂ ਮਹਿਸੂਸ ਹੋਇਆ ਅਤੇ ਨਾ ਹੀ ਮੇਰੇ ਨਾਲ ਕਦੀ ਹੋਇਆ।
ਹੂੰ
ਮੈਂ ਐਵੇਂ ਕਵਾਂ, ਜਿਸ ਚੀਜ਼ ਦਾ ਆਪਾਂ ਖਾਂਦੇ ਹਾਂ, ਆਪਾਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ ਉਸ ਚੀਜ਼ ਨੂੰ।
ਹੂੰ ਹੂੰ
ਸੋ ਮੈਨੂੰ ਨਹੀਂ ਲੱਗਦਾ ਅਗਰ ਕੁੜੀ ਸਟਰੋਂਗ ਹੈ ਜਾਂ ਕੁੜੀ ਵਧੀਆ ਹੈ ਤੇ ਉਹਨੂੰ ਕੋਈ ਵੀ ਇਹੋ ਜਿਹੀ ਆਫਰ ਕਰੇਗਾ, ਅਗਰ ਕਰ ਵੀ ਦੇਵੇ ਤਾਂ ਕਹੇ ਕਿ ਸੌਰੀ, ਆਮ not interested, ਤੁਸੀਂ ਮੈਨੂੰ ਸਹੀ ਤਰੀਕੇ ਨਾਲ ਕੰਮ ਦੇਣਾ ਤੇ ਠੀਕ ਹੈ, ਅਦਰਵਾਈਜ਼ ਕੋਈ ਗੱਲ ਨਹੀਂ।
ਹੂੰ
ਆਪਾਂ ਜਦੋਂ ਕਿਤੇ ਕਾਮਯਾਬ ਨਹੀਂ ਹੁੰਦੇ, ਆਪਾਂ ਉਸ ਚੀਜ਼ ਨੂੰ ਨਿੰਦਣਾ ਸ਼ੁਰੂ ਕਰ ਦਿੰਦੇ ਹਾਂ, ਇਹ ਗਲਤ ਹੈ।
ਹੂੰ ਹੂੰ
ਜਿਸ ਘਰ ਦਾ ਖਾਂਦੇ ਹਾਂ, ਉਸ ਘਰ ਦਾ ਕਦੀ ਮਾੜਾ ਨਹੀਂ ਆਪਾਂ ਨੂੰ ਕਹਿਣਾ ਚਾਹੀਦਾ, ਜਿਸ ਥਾਲੀ 'ਚ ਆਪਾਂ ਖਾ ਰਹੇ ਹਾਂ। ਸੋ ਮੈਨੂੰ ਲੱਗਦਾ ਵੀ ਇਹ ਉਹਨਾਂ ਕੁੜੀਆਂ ਨੂੰ ਆਫਰ ਆਉਂਦੇ ਆ ਜਿਹੜੀਆਂ ਤਿਆਰ ਹੁੰਦੀਆਂ ਕਰਨ ਨੂੰ, ਤੇ ਜੇ ਤੁਸੀਂ ਆਪਣੀ ਤੁਹਾਡੀ will power strong ਹੈ, ਤੁਸੀਂ ਸਟਰੋਂਗ ਹੋ, ਤੇ ਮੈਨੂੰ ਨਹੀਂ ਲੱਗਦਾ ਕੋਈ ਤੁਹਾਨੂੰ ਕਦੇ ਕੁਝ ਕਹੇਗਾ। ਸੀ ਇਹ ਤਾਂ ਹਰ ਫੀਲਡ ਦੇ ਵਿੱਚ, ਕਿਸੇ ਵੀ ਫੀਲਡ 'ਚ ਤੁਸੀਂ ਕਹਿ ਲਓ, ਚੰਗੇ ਲੋਕ ਵੀ ਹੁੰਦੇ, ਮਾੜੇ ਵੀ ਹੁੰਦੇ। ਟੀਚਿੰਗ ਲਾਈਨ ਹੈ ਜਾਂ ਹੁਣ ਇਹੀ ਲਾਈਨ ਤੁਸੀਂ ਆਪਣੀ ਲਾਈਨ 'ਚ ਵੀ ਲਾ ਲਓ, ਚੰਗੇ ਲੋਕ ਵੀ ਹੋਣਗੇ, ਮਾੜੇ ਵੀ ਹੋਣਗੇ। ਤੇ ਜੇ ਕੁੜੀ ਚੰਗੀ ਹੈ, ਕੁੜੀਆਂ ਵਧ- ਕੁੜੀ ਵਧੀਆ ਤਰੀਕੇ ਨਾਲ ਜਾ ਰਹੀ ਹੈ, ਸਭ ਕੁਝ ਕਰ ਰਹੀ ਹੈ, ਮੈਨੂੰ ਨਹੀਂ ਲੱਗਦਾ ਕੋਈ ਉਹਨੂੰ ਕਹੂਗਾ। ਕੋਈ ਨਹੀਂ ਕਹਿੰਦਾ ਹੁਣ ਤੇ, ਕੋਈ ਵੀ ਨਹੀਂ ਕਹਿੰਦਾ, ਨਾ ਪਹਿਲਾਂ ਕਹਿੰਦਾ ਸੀ।
ਹੂੰ, ਬਹੁਤੇ ਕਰਕੇ ਨੈਗੇਟਿਵਿਟੀ ਬਣਾ ਦਿੱਤੀ ਗਈ।
ਇਹ ਉਹ ਬਣਾਉਂਦੇ ਜਿਹੜੇ ਆਪ ਨੈਗੇਟਿਵ ਹੁੰਦੇ ਆ, ਜਿਹੜੇ ਆਪ ਕੁਝ ਕਰ ਨਹੀਂ ਸਕਦੇ, ਜਿਨ੍ਹਾਂ ਨੇ ਆਪ ਜ਼ਿੰਦਗੀ 'ਚ ਹਾਰ ਜਾਂਦੇ ਆ ਤੇ ਉਹਨਾਂ ਨੂੰ ਲੱਗਦਾ ਕਿ ਮੈਂ ਹੁਣ ਇਸ ਫੀਲਡ ਨੂੰ ਹੀ ਬਦਨਾਮ ਕਰ ਦੇਵਾਂ। ਨੋ, that's wrong. ਬਹੁਤ ਚੰਗੇ ਲੋਕ ਹੈ, ਬੜੇ ਵਧੀਆ ਡਾਇਰੈਕਟਰਸ ਹੈ, ਬੜੇ ਵਧੀਆ ਪ੍ਰੋਡਕਸ਼ਨ ਹਾਊਸ ਹੈ। ਤੁਹਾਡੇ ਅੰਦਰ ਸਿਰਫ ਟੈਲੈਂਟ ਹੋਣਾ ਚਾਹੀਦਾ, ਲਾਈਨ ਕੋਈ ਵੀ ਹੋਵੇ, ਜੇ ਤੁਹਾਡੇ ਅੰਦਰ ਟੈਲੈਂਟ ਹੈ, ਕੁਝ ਕਰ ਗੁਜ਼ਰਨ ਦੀ ਹਿੰਮਤ ਹੈ।
ਆ ਦੇਰ ਲੱਗ ਸਕਦੀ ਹੈ ਪਰ ਅੱਗੇ ਜ਼ਰੂਰ ਆਓਗੇ।
ਦੇਰ ਲੱਗਦੀ ਹੈ, ਬਟ ਤੁਸੀਂ ਜ਼ਰੂਰ ਲੋਕਾਂ ਦੀ ਨਜ਼ਰਾਂ ਮੂਹਰੇ। ਹੁਣ ਤੁਸੀਂ ਦੇਖੋ, ਮੈਂ ਕਿੰਨੇ ਸਾਲ ਤੁਹਾਡੇ ਸਾਰਿਆਂ ਦੀ ਨਜ਼ਰਾਂ ਤੋਂ ਦੂਰ ਰਹੀ, ਹੁਣ ਸਡਨਲੀ ਆ ਗਈ ਨਾ। ਮੈਂ ਤੇ ਕਿਸੇ ਨੂੰ ਕੰਟੈਕਟ ਨਹੀਂ ਕੀਤਾ, ਨਾ ਮੈਂ ਕਿਸੇ ਦੇ ਕੋਲ ਗਈ ਹਾਂ, ਨਾ ਮੈਨੂੰ ਕਿਸੇ ਨੇ ਕੋਈ ਫੋਨ ਕੀਤਾ। ਇਹ ਤੇ ਜਦੋਂ ਪਰਮਾਤਮਾ ਦਾ ਹੁਕਮ ਹੋਣਾ ਹੈ, ਆਪਾਂ ਉਦੋਂ ਲਾਈਮਲਾਈਟ 'ਚ ਆਉਣਾ ਹੀ ਆਉਣਾ ਹੈ। ਕਈ ਵਾਰੀ ਵਕਤ ਲੱਗ ਜਾਂਦਾ ਹੈ, ਬਟ ਸਾਨੂੰ ਪਰਮਾਤਮਾ ਤੇ ਵਿਸ਼ਵਾਸ ਹੋਣਾ ਚਾਹੀਦਾ, ਆਪਣੇ ਤੇ ਵਿਸ਼ਵਾਸ ਹੋਣਾ ਚਾਹੀਦਾ।
ਇੰਡਸਟਰੀ ਦੇ ਵਿੱਚ ਕੌਣ ਫਰੈਂਡਸ ਹੈਗੇ ਨੇ?
ਕੋਈ ਵੀ ਕੋਈ ਵੀ ਨਹੀਂ, ਕਿਸੇ ਨਾਲ ਵੀ ਇਨ ਟੱਚ ਨਹੀਂ ਹੈ।
ਫੀਮੇਲ ਲੀਡ ਦੇ ਵਿੱਚ ਕੋਈ ਵੀ ਨਹੀਂ? ਕਿਉਂਕਿ ਤੁਹਾਡੇ ਕੁਝ ਤਾਂ ਤੁਹਾਡੇ ਸਮਕਾਲੀ ਨੇ, ਕੁਝ ਨਵੇਂ ਚਿਹਰੇ ਆ ਗਏ।
ਹਾਂਜੀ। ਕਿਸੇ ਨਾਲ ਵੀ ਇਨ ਟੱਚ ਨਹੀਂ ਆ।
ਇਦਾਂ ਕਿਉਂ?
ਨਾ ਕੋਈ ਮੈਨੂੰ ਕੰਟੈਕਟ ਕਰਦਾ, ਨਾ ਮੈਂ ਕਰਦੀ ਹਾਂ। ਮੇਰੇ ਕੋਲ ਤੇ ਖੈਰ ਹੁਣ ਟਾਈਮ ਵੀ ਨਹੀਂ ਤੇ ਕਦੀ ਕਿਸੇ ਨੇ ਕੀਤਾ ਵੀ ਨਹੀਂ। ਕੋਈ ਹੈਲੋ ਹਾਈ ਕਰ ਲੈਂਦਾ ਤੇ ਮੈਂ ਜ਼ਰੂਰ ਗੱਲ ਕਰਦੀ ਹਾਂ ਤੇ ਅਦਰਵਾਈਜ਼ ਨਹੀਂ ਕਰਦੀ।
ਹੂੰ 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 ਅੱਛਾ, ਅੰਮ੍ਰਿਤ ਵੇਲੇ ਨਾਲ ਕਿੱਦਾਂ ਤੁਸੀਂ ਜੁੜ ਗਏ, ਜਾਂ ਕਹਿ ਲਓ ਕਿ ਅਧਿਆਤਮ ਦੇ ਨਾਲ? ਕਿਉਂਕਿ ਇੱਕ ਪਾਸੇ ਤਾਂ ਪੋਲਸ ਅਪਾਰਟ ਨੇ ਵੈਸੇ ਤਾਂ ਦੋਨੋਂ ਚੀਜ਼ਾਂ। ਜਦੋਂ ਤੁਸੀਂ ਇੰਨੇ ਉਹ ਲਾਈਮਲਾਈਟ ਵਾਲਾ ਐਕਸ਼ਨ, ਇਹ ਉਹ ਮੇਕਅਪ, ਚਕਾਚੌਂਧ, ਤੇ ਜਿਹੜੇ ਵਰਕਿੰਗ ਆਵਰਸ ਵੀ ਹੋਰ ਤਰ੍ਹਾਂ ਦੇ ਹੁੰਦੇ ਨੇ ਕਿ ਕਦੇ ਤੁਸੀਂ ਬਾਰਾਂ ਵਜੇ ਘਰੇ ਆ ਰਹੇ ਹੋ, ਕਦੇ ਬਹੁਤ ਅਰਲੀ ਮਾਰਨਿੰਗ ਦੀ ਸ਼ੂਟਿੰਗ ਆ, ਫਿਰ ਕਿਵੇਂ ਅੰਮ੍ਰਿਤ ਵੇਲਾ ਤੁਸੀਂ ਕਿੱਦਾਂ ਜੁੜ ਗਏ ਅਧਿਆਤਮ ਦੇ ਨਾਲ ਜਾਂ ਪ੍ਰਮਾਤਮਾ ਦੇ ਨਾਲ, ਪਾਠ ਨਾਲ?
ਮੈਂ ਕੌਣ ਹੁੰਨੀ ਆ ਜੁੜਨ ਵਾਲੀ? ਜਿਹਨੂੰ ਆਪ ਜੋੜਦਾ ਹੈ, ਜਿਹਨੂੰ ਉਠਾਉਂਦਾ ਹੈ, ਜਿਹਨੂੰ ਉੱਪਰੋਂ ਹੁਕਮ ਹੁੰਦਾ ਹੈ, ਇਹ ਉਹਦੀ ਹ- ਮਤਲਬ ਹਾਜ਼ਰੀ ਲੱਗਦੀ ਹੈ।
ਹਾਂ। ਬਹੁਤ ਵਧੀਆ ਗੱਲ ਕਹਿ ਰਹੇ ਹੋ।
ਅਦਰਵਾਈਜ਼ ਮੈਂ ਕੌਣ ਹੁੰਨੀ ਆ? ਮੈਂ ਤੇ ਇੱਕ ਆਮ ਇਨਸਾਨ ਆ, ਜਿਵੇਂ ਤੁਸੀਂ ਉਦਾਂ ਮੈਂ ਆ। ਤੇ ਜਦੋਂ ਜ਼ਿੰਦਗੀ 'ਚ ਕਈ ਵਾਰੀ ਡਾਊਨਫਾਲ ਆਉਂਦਾ ਹੈ, ਸਾਨੂੰ ਰਾਹ ਨਹੀਂ ਦਿਖਦਾ, ਤੇ ਅਸੀਂ ਪਰਮਾਤਮਾ ਦੇ ਮੂਹਰੇ ਰੋਂਦੇ ਆ ਕਿ ਸੱਚੇ ਪਾਤਸ਼ਾਹ, ਮੈਨੂੰ ਰਾਹ ਦਿਖਾ, ਮੈਂ ਕਿਵੇਂ ਕਾਮਯਾਬ ਹੋਵਾਂ, ਮੈਂ ਕਿਵੇਂ ਆਪਣੇ ਸੁਪਨਿਆਂ ਨੂੰ ਪੂਰਾ ਕਰਾਂ, ਮੈਂ ਇਹ ਕੰਮ ਕਰਨਾ ਚਾਹੁੰਦੀ ਆ ਬਟ ਮੇਰੇ ਕੋਲ ਰਸਤੇ ਨਹੀਂ ਹੈ, ਮੈਨੂੰ ਕੋਈ ਜਾਣਦਾ ਨਹੀਂ ਹੈ।
ਤੁਹਾਨੂੰ ਅਹਿਸਾਸ ਹੋਇਆ ਕਦੇ ਡਾਊਨਫਾਲ ਦਾ?
ਬਹੁਤ ਵਾਰੀ।
ਹੋਇਆ।
ਉਦੋਂ ਜਦੋਂ ਮੈਂ ਰੋਈ ਪਰਮਾਤਮਾ ਦੇ ਅੱਗੇ, ਤੇ ਉਦੋਂ ਉਹਨੇ ਮੈਨੂੰ ਆਹ ਰਾਹ ਦਿਖਾਇਆ ਕਿ ਅੰਮ੍ਰਿਤ ਵੇਲੇ ਉੱਠ, ਤੈਨੂੰ ਇੱਥੋਂ ਹੀ ਸਭ ਕੁਝ ਮਿਲਣਾ ਹੈ, ਤੈਨੂੰ ਕਿਸੇ ਇਨਸਾਨ ਨੇ ਕੁਝ ਨਹੀਂ ਦੇਣਾ। ਜੇ ਤੂੰ ਕਵੇਂ ਤੈਨੂੰ ਕਿਸੇ ਬੰਦੇ ਨੇ ਦੇ ਦੇਣਾ, ਤੈਨੂੰ ਕਿਸੇ ਡਾਇਰੈਕਟਰ ਨੇ ਦੇ ਦੇਣਾ, ਕਿਸੇ ਪ੍ਰੋਡਿਊਸਰ ਨੇ ਦੇ ਦੇਣਾ, ਨਹੀਂ, ਤੈਨੂੰ ਦੇਣਾ ਤਾਂ ਸਿਰਫ ਪਰਮਾਤਮਾ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਦੇਣਾ, ਅੰਮ੍ਰਿਤ ਵੇਲੇ ਨੇ ਦੇਣਾ। ਉਸ ਵੇਲੇ ਉੱਠ ਕੇ ਪਰਮਾਤਮਾ ਦੇ ਅੱਗੇ ਰੋ, ਅਰਦਾਸ ਕਰ ਤੇ ਦੇਖ ਸਾਰੀ ਦੁਨੀਆ ਤੇਰੇ ਕੋਲ ਆ ਜਾਏਗੀ। ਉਦਾਂ ਹੀ ਮੇਰੇ ਨਾਲ ਹੋਇਆ।
ਪ੍ਰੈਕਟੀਕਲ ਹੋਇਆ ਤੁਹਾਡੇ ਨਾਲ ਸਾਰਾ?
ਹੰਡਰਡ ਪਰਸੈਂਟ ਬਿਲਕੁਲ ਹੋਇਆ। ਮਤਲਬ ਜੋ ਕੰਮ ਮੈਂ ਮੰਗਦੀ ਹੁੰਦੀ ਸੀਗੀ, ਉਹ ਕੰਮ ਵਾਲੇ ਲੋਕਾਂ ਨੇ ਖੁਦ ਆ ਕੇ ਮੈਨੂੰ ਕੰਟੈਕਟ ਕਰਨਾ ਸ਼ੁਰੂ ਕੀਤਾ, ਮੈਨੂੰ ਮੂੰਹ ਮੰਗੀ- ਮੰਗੀ ਕੀਮਤ ਤੇ ਸਾਈਨ ਕਰਨਾ ਸ਼ੁਰੂ ਕੀਤਾ। ਹੁਣ ਜਿੰਨੇ ਪੈਸੇ ਮੈਂ ਮੰਗਦੀ ਹਾਂ ਹਿੰਦੀ ਫਿਲਮਾਂ 'ਚ, ਮੈਨੂੰ ਮਿਲਣੇ ਸ਼ੁਰੂ ਹੋ ਗਏ।
ਜਿੱਦਾਂ ਦਾ ਮੈਂ ਘਰ ਚਾਹੁੰਦੀ ਸੀ, ਪਰਮਾਤਮਾ ਨੇ ਉਦਾਂ ਦਾ, ਉਸ ਤੋਂ ਵੀ ਵਧੀਆ ਘਰ ਦਿੱਤਾ।
ਤੁਸੀਂ ਲੈ ਲਿਆ ਆਪਣਾ ਘਰ ਉੱਥੇ?
ਹਾਂਜੀ।
ਬੰਬੇ ਲੈ ਲਿਆ?
ਹਾਂਜੀ।
ਚਲੋ, ਮੁਬਾਰਕਾਂ ਤੁਹਾਨੂੰ।
Thank you, thank you so much. So ਮਤਲਬ ਸਿਰਫ ਮੈਂ ਹੁਣ ਉੱਠ ਕੇ ਜਾਂ ਬਾਬਾ ਜੀ ਮੈਨੂੰ ਉਠਾਉਂਦੇ ਆ, ਅੰਮ੍ਰਿਤ ਵੇਲੇ ਦੀ ਸੇਵਾ ਲੈਂਦੇ ਆ, ਤੇ ਬਾਕੀ ਮੈਨੂੰ ਕੀ ਚਾਹੀਦਾ ਜ਼ਿੰਦਗੀ ਦੇ ਵਿੱਚ, ਉਹ ਸਭ ਕੁਝ ਆਪ ਕਰਦੇ ਆ। ਮੈਂ ਨਹੀਂ ਮੰਗਦੀ ਹੁਣ।